ਆਪਣੀ ਨਵੀਂ ਵੀਡੀਓ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਇਸ ਟਾਈਮ ਆਪਾਂ ਖੜੇ ਆ Barot Valley ਤੋਂ ਜਿਹੜਾ Badagran ਪਿੰਡ ਆ ਇੱਕ, ਉਹ ਰਸਤੇ ਤੇ। ਤੇ ਰਸਤਾ ਬਹੁਤ ਹੀ ਖੂਬਸੂਰਤ ਆ। ਕੋਈ ਕੋਈ ਗੱਡੀ ਜੀ ਆਉਂਦੀ ਇੱਧਰੋਂ ਤੇ ਇੱਧਰੋਂ ਵੀ ਕੋਈ ਕੋਈ ਗੱਡੀ ਆਉਂਦੀ ਆ। ਤੇ ਸ਼ਾਂਤੀ ਦੀ ਗੱਲ ਕਰੀਏ, ਪੂਰੀ ਸ਼ਾਂਤੀ ਆ। ਬਸ ਇੱਥੇ ਕੋਈ ਭੇਡਾਂ ਬੱਕਰੀਆਂ ਚਾਰਨ ਵਾਲੇ ਫਿਰਦੇ ਨੇ ਤੇ ਲੋਕਲ ਜਿਹੜੇ ਬੱਚੇ ਨੇ ਸਕੂਲ ਜਾਂਦੇ ਨੇ ਨਾ, ਤੇ ਉਹ ਦੇਖਣ ਨੂੰ ਮਿਲੇ ਨੇ ਬਸ। ਤੇ ਹੁਣ ਆਪਾਂ ਅੱਗੇ ਚੱਲਦੇ ਆਂ Badagran ਪਿੰਡ। ਤੇ Badagran ਪਿੰਡ ਕਹਿੰਦੇ ਬਹੁਤ ਸੋਹਣਾ ਪਿੰਡ ਹੈਗਾ, ਤੇ ਉੱਥੇ ਆਪਾਂ ਚੱਲਦੇ ਆਂ, ਦੇਖਦੇ ਆਂ ਕੀ ਖਾਸੀਅਤ ਆ ਪਿੰਡ ਦੀ ਤੇ ਕਿੱਦਾਂ ਦੇ ਲੋਕ ਨੇ ਹਨਾ, ਤੇ ਪਿੰਡ ਪੁੰਡ ਦੇ ਜਿਹੜੇ ਲੋਕਲ ਘਰ ਨੇ ਉਹ ਆਪਾਂ ਦੇਖਾਂਗੇ ਤੇ ਐਕਸਪਲੋਰ ਕਰਾਂਗੇ। ਇੱਥੇ ਥੋੜੀ ਟੁੱਟ ਭੱਜ ਜਿਹੀ ਹੋਈ ਵੀ ਆ ਕਿਉਂਕਿ ਪੱਥਰ ਪੁੱਥਰ ਡਿੱਗੇ ਹੋਏ ਨੇ। ਤੇ ਬਾਕੀ ਰੋਡ ਵੈਸੇ ਤਾਂ ਵਧੀਆ ਨੇ, ਇਹ ਇੰਨੀ ਹੈ ਨਹੀਂ ਮਤਲਬ ਵੀ ਰੇਤਾ ਰੋਤਾ ਜਿਹਾ ਨਹੀਂ ਉੱਡਦਾ, ਮਿੱਟੀ ਘੱਟਾ ਜਿਹਾ ਉਹ ਥੋੜਾ ਪਿੱਛੇ ਸੀਗਾ, ਮਿੱਟੀ ਘੱਟਾ ਜਿਹਾ ਜਿਹੜਾ ਉੱਡਦਾ ਸੀਗਾ। ਆਹ ਰੋਡ ਤਾਂ ਵੈਸੇ ਠੀਕ ਠਾਕ ਨੇ। ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਤੇ ਤੇ ਕੀ ਬਾਤ ਹੈ। ਤੇ ਪਾਣੀ ਇੱਧਰ ਦੀ ਜਾ ਕੇ ਥੱਲੇ ਦੀ ਉਹ ਪਰਲੇ ਪਾਸੇ ਦੀ ਨਾ ਇੱਧਰ ਨਿਕਲ ਜਾਂਦਾ ਪਾਣੀ। ਕਿਆ ਖੂਬਸੂਰਤੀ ਹੈ ਬਈ। ਆ ਇੱਕ ਚੋਬਰ ਮਿਲਿਆ ਪਰ ਰਸਤੇ ਤੇ, Pahadi ਜੱਤ ਬੜੀ ਹੈ ਇਹਦੇ। ਇਹ ਅਸਲ 'ਚ ਰਸਤਾ ਸਾਰਾ ਨਾ ਇਹ ਬੀਰ ਬਿਲਿੰਗ ਨੂੰ ਜਾਂਦਾ ਗਾ, ਤੇ ਇਧਰੋਂ ਆਪਾਂ ਆਏ ਆ ਆਹ ਸਾਈਡ ਤੋਂ Barot Valley ਵਾਲੇ ਤੇ। ਇਹ ਸਾਰਾ ਬੀਰ ਬਿਲਿੰਗ ਦਾ ਰਸਤਾ ਗਾ ਤੇ ਇੱਧਰ ਹੀ ਸਾਰੇ ਪਿੰਡ ਨੇ, ਜਿਵੇਂ Badagran ਪਿੰਡ ਆ ਨਾ। ਉਹ ਬਾਈ ਖੜਾ ਇੱਕ, ਮੈਂ ਉਹ ਤੋਂ ਰਸਤਾ ਪੁੱਛਿਆ ਸੀ, ਮੈਂ ਕਿਹਾ ਰਸਤਾ ਸਹੀ ਆ? ਕਈ ਵਾਰੀ ਗੂਗਲ ਮੈਪ ਤਾਂ ਵੈਸੇ ਤਾਂ ਮੈਂ ਮੈਪ ਲਾਇਆ ਨੀਗਾ, ਤੇ ਉਹ ਕਹਿੰਦਾ ਇਹੀ ਰਸਤਾ ਜਾਂਦਾ ਗਾ। ਤੇ ਆਹ ਭੇਡਾਂ ਭੂਡਾਂ ਚਰਾਈ ਜਾਂਦੇ ਨੇ, ਭੇਡਾਂ ਇਹਨਾਂ ਕੋਲ ਕਾਫੀ ਨੇ। ਆਪਾਂ ਜਿਹੜੇ ਰਸਤੇ ਜਾ ਰਹੇ ਆ ਉਹ ਅਸਲ ਦੇ ਵਿੱਚ ਆ ਸਾਰਾ ਬਿਆਸ ਦਰਿਆ ਗਾ। ਆ ਬਿਆਸ ਦਰਿਆ ਗਾ, ਆਪਾਂ ਬਿਆਸ ਦਰਿਆ ਤੇ ਬਿਲਕੁਲ ਕੰਢੇ ਕੰਢੇ ਜਾ ਰਹੇ ਆ। ਤੇ ਰੋਡ ਦੀ ਤੁਸੀਂ ਐਂ ਦੇਖ ਲਓ ਵੀ ਉਧਰੋਂ ਕੋਈ ਨਹੀਂ ਆ ਰਿਹਾ ਹਜੇ ਵੀ, ਸਾਢੇ ਨੌ ਦਾ ਟਾਈਮ ਹੋ ਗਿਆ ਤੇ ਇਧਰੋਂ ਵੀ ਹਜੇ ਕੋਈ ਨਹੀਂ ਆ ਰਿਹਾ। ਮੈਂ ਇਕੱਲਾ ਹੀ ਜਾ ਰਿਹਾ ਇੱਥੇ ਬਸ।
ਤੇ ਕੱਲੀ ਇੱਥੋਂ ਬਸ ਆਪਾਂ ਨੂੰ ਕੱਲੀ ਪਾਣੀ ਦੀ ਆਵਾਜ਼ ਹੀ ਸੁਣ ਰਹੀ ਹੈਗੀ, ਹੋਰ ਕੁਛ ਨਹੀਂ ਸੁਣ ਰਿਹਾ, ਕਿਉਂਕਿ ਗੱਡੀਆਂ ਗੁੱਡੀਆਂ ਦਾ ਸ਼ੋਰ ਤਾਂ ਹੈ ਹੀ ਨਹੀਂਗਾ। ਸਾਹਮਣੇ ਜਿਹੜੇ ਪਿੰਡਾਂ ਪੁੰਡਾਂ ਦੇ ਲੋਕ ਨੇ, ਉਹ ਕੰਮ ਧੰਦੇ ਦੇ ਵਿੱਚ ਆਪਦਾ ਬਾਲਣ ਬੂਲਣ ਇਕੱਠਾ ਕਰਨ ਗਏ ਹੋਏ ਨੇ, ਤਾਂ ਕੰਮਾਂ ਕਾਰਾਂ 'ਚ ਲੱਗੇ ਹੋਏ ਨੇ। ਕੈਫੇ ਧੌਲਾਧਾਰ, ਧੌਲਾਧਾਰ। ਓ ਹੋ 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 ਹੋ। ਉਹ ਸਾਹਮਣੇ ਜਿਹੜਾ ਪਿੰਡ ਆ ਨਾ, ਓ ਹੋ ਹੋ। ਅੱਛਾ,
ਭੀੜ ਪੁੱਜ ਜਾਤੇ।
ਠੀਕ ਹੈ, ਠੀਕ ਹੈ। ਖੁੱਲੀਆਂ ਵਾਦੀਆਂ 'ਚ ਵਸਿਆ ਹੋਇਆ ਇਹ ਪਿੰਡ Badagran. ਤੇ ਇਹ ਬੇਬੇ ਵਿਚਾਰੀ ਦੱਸ ਕੇ ਗਈ ਆ, ਕਹਿੰਦੀ ਉਹ ਸਿੱਧਾ ਰਸਤਾ ਜਾਂਦਾ ਹੈਗਾ ਬੀਰ ਬਿਲਿੰਗ ਲਈ, ਤੇ ਆਹ ਹੈਗਾ ਪਿੰਡ ਦਾ ਰਸਤਾ, ਇੱਧਰ ਦੀ ਆਪਾਂ ਜਾਂਦੇ ਆ ਤੇ Badagran ਪਿੰਡ ਦੇਖਦੇ ਆ। ਇਹਨਾਂ ਦਾ ਜਿਹੜਾ ਮੁੱਖ ਕੰਮ ਆ, ਇਹ ਹੈਗਾ ਇਕੱਲਾ ਬਸ ਖੇਤੀਬਾੜੀ ਤੇ ਥੋੜਾ ਮੋਟਾ ਖੇਤੀਬਾੜੀ, ਤੇ ਆ ਬਾਲਣ ਵਗੈਰਾ ਇਕੱਠਾ ਕਰ ਲਿਆ, ਭੇਡਾਂ ਬੱਕਰੀਆਂ ਚਰਾ ਲਈਆਂ, ਜਿਵੇਂ ਆਹ ਖਲਾਰਾ ਜਿਹਾ ਪਾਇਆ ਹੋਇਆ ਖੱਚਰਾਂ ਖੁੱਚਰਾਂ ਦਾ ਸਮਾਨ ਢੋਆ ਢਵਾਈ, ਆਹ ਇਹਨਾਂ ਦਾ ਕੰਮ ਆ ਬਸ ਮੇਨ। ਥੋੜੀ ਬਹੁਤੀ ਖੇਤੀਬਾੜੀ ਕਰੀ ਜਾਂਦੇ ਨੇ ਬਸ ਇਹ। ਆਹ ਇਹਨਾਂ ਦੇ ਕੁਛ ਘਰ ਨੇ ਜਿਹੜੇ ਪੁਰਾਣੇ ਮਿੱਟੀ ਮੁੱਟੀ ਨਾਲ ਲਿਪ ਲੁੱਪ ਕੇ, ਆਹ ਕੁਛ ਨਵੇਂ ਘਰ ਨੇ, ਆਹ ਪੁਰਾਣੇ ਘਰ ਨੇ। ਤੇ ਆਹ ਬਾਲਣ ਬੂਲਣ ਇਹਨਾਂ ਨੇ, ਜਿਵੇਂ ਆਪਾਂ ਪਹਿਲਾਂ ਗੱਲ ਕਰੀ ਸੀ ਵੀ ਇਹ ਬਾਲਣ ਇਕੱਠਾ ਕਰਕੇ ਰੱਖਦੇ ਨੇ ਠੰਡ ਦੇ ਵਿੱਚ। ਇਹ ਸਾਰੇ ਪੁਰਾਣੇ ਘਰ ਨੇ ਇਹਨਾਂ ਦੇ। ਬਹੁਤ ਸੋਹਣਾ ਪਿੰਡ ਹੈਗਾ। ਉਹ ਥੱਲੇ ਇਹ ਗੋਬਰ ਇਹ ਅ, ਸਰਦੀ ਕੇ ਲਈ ਹੈ,
ये तो जमीन के लिए।
ਜ਼ਮੀਨ ਕੇ ਲਈ। ਅੱਛਾ, ਜ਼ਮੀਨ ਲਈ ਰੱਖਦੇ ਨੇ।
ਇਹ
ਤੇ ਆਹ ਸਾਰਾ ਬਾਲਣ ਬੂਲਣ ਇਕੱਠਾ ਕਰਕੇ ਥੱਲੇ ਸਰਦੀਆਂ ਖਾਤਰ।
ये सब्जियों का।
ਠੀਕ ਆ। ਇਹ ਦੁਕਾਨਾਂ ਦੁਕਾਨਾਂ ਵੀ ਹੈਗੀਆਂ ਪਿੰਡ ਦੇ ਵਿੱਚ। ਇਹ ਬਾਈ ਜੀ ਕਹਿੰਦੇ ਚਾਰ ਸੌ ਬੰਦੇ ਹੋਣਗੇ ਆਸ-ਪਾਸ ਇੱਥੇ।
ਤੇ ਸੋਹਣਾ ਪਿੰਡ ਹੈਗਾ। ਥੱਲੇ ਕੀ ਕਰਦੇ ਨੇ? ਥੱਲੇ ਇਹ ਪਸ਼ੂਆਂ ਵਾਲੀ ਜਗ੍ਹਾ ਰੱਖਦੇ ਨੇ ਤੇ ਤਾਹਾਂ ਇਹ ਆਪ ਰਹਿੰਦੇ ਨੇ ਤੇ ਸਾਰੇ ਘਰ ਜਿਹੜੇ ਇਕੱਠੇ ਇਕੱਠੇ ਹੀ ਨੇ। ਆਹ ਇੱਕ ਮੰਦਿਰ ਬਣਿਆ ਹੋਇਆ ਹੈਗਾ ਤੇ ਮੰਦਿਰ ਲਈ ਇਹਨਾਂ ਨੇ ਜਗ੍ਹਾ ਰੱਖੀ ਹੋਈ ਹੈਗੀ। ਪਸ਼ੂਆਂ ਵਾਲੇ ਇਹਨਾਂ ਨੇ ਇਦਾਂ ਦੇ ਰੱਖੇ ਹੋਏ ਨੇ, ਛੋਟੇ ਛੋਟੇ ਜਿਹੇ ਟੀਨਾਂ ਜਿਹੀਆਂ ਪਾ ਕੇ ਰੱਖੇ ਹੋਏ ਨੇ। ਤੇ ਇੱਧਰ ਬਾਲਣ ਤੇ ਇੱਧਰ ਪਾਣੀ ਪੂਣੀ ਆਈ ਜਾਂਦਾ ਤਾਹਾਂ ਤੋਂ, ਤੇ ਪੌੜੀਆਂ ਬਣੀਆਂ ਹੋਈਆਂ ਨੇ ਤੇ ਅਲੱਗ-ਅਲੱਗ ਟਾਈਪ ਦੇ, ਜਿਵੇਂ ਕਿ ਇੱਧਰ ਨੂੰ ਰਾਹ ਜਾਂਦਾ, ਕੋਈ ਇੱਧਰ ਨੂੰ ਰਾਹ ਜਾਂਦਾ। ਆਹ ਤਾਂ ਜਿਵੇਂ ਆਪ ਰਹਿੰਦੇ ਨੇ ਬੰਦੇ ਤੇ ਘਰ ਨੇ ਤੇ ਥੱਲੇ ਪਸ਼ੂਆਂ ਵਾਲਾ। ਆਹ ਸਾਰੀ ਇਹ ਰੇਹ ਇਕੱਠੀ ਕਰੀ ਬੈਠੇ ਨੇ ਖੇਤ 'ਚ ਪਾਉਣ ਲਈ, ਆਰਗੈਨਿਕ ਸਿਸਟਮ ਸਾਰਾ। ਤੇ ਆਹ ਸਾਰਾ ਛੱਤਿਆ ਹੋਇਆ ਹੈਗਾ ਮਿੱਟੀ ਮੁੱਟੀ ਨਾਲ। ਇੱਧਰ ਦੀ ਟੀਨਾਂ ਟੂਨਾਂ ਪਾਈਆਂ ਹੋਈਆਂ ਨੇ ਤੇ ਬਾਲਣ ਸਾਰਾ ਇਕੱਠਾ ਕਰੀ ਬੈਠੇ ਨੇ। ਛੋਟੇ ਛੋਟੇ ਰਾਹ ਜਾਂਦੇ ਨੇ ਬਸ ਪਿੰਡ ਨੂੰ ਤੇ ਪਿੰਡ ਸੋਹਣਾ ਗਾ। ਖੈਰ, ਪਹਾੜੀਆਂ ਦੇ ਘਰ ਪਹਿਲਾਂ ਮੈਂ ਦੇਖਣ ਦਾ ਬੜਾ ਚਾਅ ਹੁੰਦਾ ਸੀ। ਹਾਂ ਵੀ ਛੋਟੂ, ਠੀਕ ਆ? ਆ ਜਾ। ਇਹ ਪਿੰਡ ਤੇ ਆਪਾਂ ਅੱਗੇ ਵੱਲ ਵਧਦੇ ਹਾਂ। ਪਾਣੀ ਆਪਾਂ ਨੂੰ ਇੱਥੇ ਦੇਖਣ ਨੂੰ ਆਮ ਮਿਲ ਜਾਂਦਾ ਕਿਉਂਕਿ Himachal ਹੈਗਾ ਤੇ ਨਦੀਆਂ ਨਾਲਿਆਂ ਚੋਂ ਪਾਣੀ ਆਮ ਹੀ ਆਉਂਦਾ ਗਾ। ਖੁੱਲ੍ਹੀ ਵਾਦੀਆਂ ਦੇ ਵਿੱਚ ਰਹਿਣ ਸਹਿਣ ਤੇ ਪਿੰਡ ਦੇ ਵਿੱਚ ਪੂਰੀ ਸ਼ਾਂਤੀ ਆ। ਤੇ ਨੈਟਵਰਕ ਦੀ ਜੇ ਗੱਲ ਕਰੀਏ ਤਾਂ ਨੈਟਵਰਕ ਇੱਥੇ ਫੋਰ ਜੀ ਆਉਂਦਾ ਗਾ, ਫਾਈਵ ਜੀ ਨੈਟਵਰਕ ਹੈ ਨਹੀਂ ਗਾ। ਪਰ ਇੱਥੇ ਸਕੂਨ ਬਹੁਤ ਹੈਗਾ ਪਿੰਡ ਵਿੱਚ। ਆਹ ਬਾਈ ਦੇਖ, ਇਹ ਕਹਿੰਦੇ ਕਿੱਥੋਂ ਆਇਆ ਗਾ? ਮੈਂ ਕਿਹਾ Punjab ਤੋਂ ਆਇਆ। ਬਰਨਾਲੇ ਲੋਕ ਘੱਟ ਜਾਣਦੇ ਨੇ ਤੇ ਬਠਿੰਡੇ ਨੂੰ ਵੱਧ ਜਾਣਦੇ ਨੇ, ਬਠਿੰਡਾ ਤੇ ਲੁਧਿਆਣਾ। ਬੱਦਲਾਂ 'ਚ ਵਸਿਆ ਹੈ ਪਿੰਡ ਤੇ ਜਿਹਦੀ ਆਪਾਂ ਐਲਟੀਟਿਊਡ ਦੀ ਗੱਲ ਕਰੀਏ ਤਾਂ ਅੱਠ ਹਜ਼ਾਰ ਦੇ ਅੱਠ ਹਜ਼ਾਰ ਫੁੱਟ ਦੇ ਆਸ-ਪਾਸ ਉਚਾਈ ਇਹਦੀ। ਸੋਹਣਾ ਪਿੰਡ ਆ ਖੈਰ। ਤੇ ਲੋਕ ਪੁੱਛਦੇ ਨੇ ਵੀ ਕਿੱਧਰੋਂ ਆਇਆ ਤੂੰ, ਕੀ ਕਰਦਾ ਫਿਰਦਾ? ਮੈਂ ਕਿਹਾ ਵੀ ਪਿੰਡ ਘੁੰਮਦੇ ਫਿਰਦੇ ਭਾਈ ਤੁਹਾਡੇ, ਦੇਖਦੇ ਆਂ ਪਿੰਡ ਕਿੱਦਾਂ ਦੇ ਨੇ ਤੁਹਾਡੇ Himachal ਦੇ ਸੋਹਣੇ ਪਿੰਡ।
ਆ ਇਹਨਾਂ ਨੇ ਕੁਛ ਇੱਥੇ ਨਾ ਲਾਇਆ ਹੋਇਆ ਹੈਗਾ, ਪਤਾ ਨਹੀਂ ਕੀ ਲਾਇਆ ਹੋਇਆ ਹੈਗਾ, ਤੇ ਮੱਛਰਦਾਨੀ ਲਾਈ ਹੋਈ ਹੈ। ਦਰਿਆ ਦੇ ਕੰਢੇ ਵਸਿਆ ਹੋਇਆ ਇਹ ਬਹੁਤ ਸੋਹਣਾ ਪਿੰਡ ਹੈਗਾ Badagran. ਜਿਵੇਂ ਸੁਣਿਆ ਸੀ Badagran ਸੋਹਣਾ ਪਿੰਡ ਹੈਗਾ, ਬਾਕੀ ਉੱਦਾਂ ਦਾ ਪਿੰਡ ਹੀ ਆ। ਤੇ ਲੋਕ ਮਿਲਣਸਾਰ ਨੇ, ਮਤਲਬ ਵਧੀਆ ਪੁੱਛਦੇ ਨੇ ਵੀ ਕਿੱਥੋਂ ਆਏ ਆ ਤੇ ਕਿੱਧਰ ਜਾ ਰਹੇ ਆ, ਹਨਾ, ਉਵੇਂ ਸਾਰਾ ਗੱਲਬਾਤ ਕਰਦੇ ਨੇ। ਤੇ ਪਿੰਡ ਵਿੱਚ ਪੂਰੀ ਸ਼ਾਂਤੀ ਆ ਤੇ ਚਾਰ ਸੌ ਦੇ ਆਸ-ਪਾਸ ਲੋਕ ਨੇ। ਉਹ ਕਹਿੰਦੇ ਵੀ ਬਾਕੀ ਕੰਮਾਂ ਕਾਰਾਂ ਤੇ ਗਏ ਹੋਏ ਨੇ, ਕੋਈ ਬਾਲਣ ਇਕੱਠਾ ਕਰਦਾ ਫਿਰਦਾ, ਕੋਈ ਕੰਸਟਰਕਸ਼ਨ ਦਾ ਜਿਹੜਾ ਥੱਲੇ ਪੁਲ ਪਾਲ ਜੇ ਬਣੀ ਜਾਂਦੇ ਨੇ, ਉਹਨਾਂ ਦਾ ਕੰਮ ਚੱਲੀ ਜਾਂਦਾ ਗਾ। ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ ਅੱਗੇ ਵੱਲ। ਇਹ ਸੀ ਜੀ Himachal ਦਾ ਖੂਬਸੂਰਤ ਪਿੰਡ Badagran. ਤੇ ਇਹ ਸਪੈਸ਼ਲ ਬਲੌਗ ਇਕੱਲਾ Badagran ਦਾ ਸੀਗਾ। ਤੇ ਆਪਾਂ ਇਹ ਬਲੌਗ ਨੂੰ ਕਰਦੇ ਇੱਥੇ ਖਤਮ। ਤੇ ਜਿਹੜੇ ਮੇਰੇ ਵੀਰ ਨਵੇਂ ਆਏ ਨੇ ਚੈਨਲ ਤੇ, ਉਹ ਜਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ। ਤੇ ਅੱਗੇ ਮਿਲਦੇ ਆਪਾਂ ਅਗਲੇ ਬਲੌਗ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।